ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਖਾਸ ਆ, ਉਹ ਬਾਹਰ ਬੈਠੇ ਭੈਣ ਭਰਾਵਾਂ ਵਾਸਤੇ ਆ, ਚਾਹੇ ਉਹ Canada 'ਚ ਆ, ਚਾਹੇ ਉਹ America ਦੇ ਵਿੱਚ ਆ, ਕਿਉਂਕਿ ਜਿਵੇਂ ਤੁਹਾਨੂੰ ਪਤਾ ਸੀਜ਼ਨ ਦੀ ਚੀਜ਼ ਹੀ ਚੱਲਦੀ ਹੁੰਦੀ ਆ। ਪਹਿਲਾਂ ਬਾਹਰੋਂ ਭੈਣ ਭਰਾ ਫੋਨ ਕਰਦੇ ਸੀ ਪੰਜਾਬ ਦੇ ਵਿੱਚ ਇੱਥੇ ਵੀ ਸਾਨੂੰ ਪੰਜੀਰੀ ਚਾਹੀਦੀ ਆ, ਸਾਨੂੰ ਆਹ ਲੱਡੂ ਚਾਹੀਦੇ ਨੇ, ਕਿਸੇ ਵੀ ਕਿਸਮ ਦੀ ਕੋਈ ਚੀਜ਼ ਮੰਗਦੇ ਹੁੰਦੇ ਸੀ ਤੇ ਬਹੁਤ ਜਲਦੀ ਹਰ ਜਗ੍ਹਾ ਤੋਂ ਮਿਲ ਜਾਂਦੀ ਸੀਗੀ। ਪਰ ਸੀਜ਼ਨ ਤੋਂ ਬਾਅਦ ਜਿਹੜੀ ਉਹ ਬੰਦ ਹੋ ਜਾਂਦੀ ਹੈ, ਪਰ ਆਪਣੇ ਕੋਲ ਜਿਹੜੀ ਚੀਜ਼ ਬੰਦ ਨਹੀਂ ਹੋਈ। ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਦੇਖੋ ਇਹ ਡੱਬੇ ਭਰੇ ਪਏ ਨੇ ਸਾਰੇ। ਇਹ ਹੈਗੇ ਆ ਜੀ ਪੰਜੀਰੀ ਦੇ, ਜਿਹੜੀ ਆਪਾਂ ਸਰਦੀ ਦੇ ਵਿੱਚ ਖਾਂਦੇ ਆ। ਹੁਣ ਆਪਾਂ ਇੱਥੇ ਗਰਮੀ ਕਰਕੇ ਕਹਿੰਦੇ ਆ ਵੀ ਨਹੀਂ ਜੀ, ਅਸੀਂ ਇਹ ਚੀਜ਼ ਬਣਾਉਂਦੇ ਨਹੀਂ ਆ, ਪਰ ਬਾਹਰ ਜਿਵੇਂ ਜੇ ਠੰਡ ਪੈਂਦੀ ਆ, ਸਾਰੇ ਭੈਣ ਭਰਾ ਆਰਡਰ ਕਰਦੇ ਆ। ਤੁਸੀਂ ਦੇਖ ਸਕਦੇ ਹੋ, ਇਹ ਦੇਖੋ, ਇਹ ਬਾਹਰੋਂ ਆਪਾਂ ਨੂੰ ਸਰੀ ਤੋਂ ਆਇਆ ਹੈ ਆਰਡਰ, ਤੇ ਇਹ ਜਿਹੜਾ ਸਾਰਾ ਆਪਾਂ ਸਮਾਨ ਤਿਆਰ ਕੀਤਾ ਪੰਜੀਰੀ ਦਾ। ਤੇ ਤੁਸੀਂ ਸਾਡੇ ਕੋਲ ਅਜੇ ਵੀ ਆਰਡਰ ਕਰ ਸਕਦੇ ਹੋ ਕਿਸੇ ਵੀ ਕਿਸਮ ਦੀ ਪੰਜੀਰੀ, ਚਾਹੇ ਉਹ ਡਿਲੀਵਰੀ ਵਾਲੀ ਪੰਜੀਰੀ ਹੋਵੇ, ਚਾਹੇ ਤਾਕਤ ਵਾਲੀ ਪੰਜੀਰੀ ਹੋਵੇ, ਫੁੱਲ ਮਖਾਣੇ ਵਾਲੀ ਪੰਜੀਰੀ ਹੋਵੇ, ਤੇ ਚਾਹੇ ਹੋਵੇ ਵੇਸਣ ਦੇ ਲੱਡੂ ਤੇ ਵੇਸਣ ਦੀ ਬਰਫੀ ਜੀ। ਇਹਨਾਂ ਚੀਜ਼ਾਂ ਦੇ ਵਿੱਚੋਂ ਕੁਝ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਖਾਸ ਕਰਕੇ ਬਾਹਰ ਵਾਲੇ America ਤੇ Canada ਵਾਲੇ ਭੈਣ ਭਰਾ, ਉਹਨਾਂ ਵਾਸਤੇ ਇਹ ਸਾਰੀ ਆਪਾਂ ਵੀਡੀਓ ਤਿਆਰ ਕਰ ਰਹੇ ਹਾਂ, ਕਿਉਂਕਿ ਇੱਧਰ ਤੇ ਤੁਹਾਨੂੰ ਪਤਾ ਗਰਮੀ ਹੈ, ਇੱਧਰ ਪੰਜੀਰੀ ਵੀ ਨਹੀਂ ਖਾਧੀ ਜਾਂਦੀ, ਕੋਈ ਚੀਜ਼ ਸੀਜ਼ਨ ਦੇ ਨਾਲ ਹੀ ਚੰਗੀ ਲੱਗਦੀ ਆ। ਪਰ ਆਪਾਂ ਇਹ ਜਿਹੜੇ ਸਾਰੇ ਭੈਣ ਭਰਾ ਜਿਹੜੇ ਬਾਹਰ America Canada ਦੇ ਵਿੱਚ ਬੈਠੇ ਆ, ਉਹਨਾਂ ਵਾਸਤੇ ਸਾਰਾ ਕੁਝ ਤਿਆਰ ਕਰ ਰਹੇ ਆ। ਤੇ ਹੋਰ ਵੀ ਮੈਨੂੰ ਪੰਜੀਰੀਆਂ ਦੇ ਆਰਡਰ ਆਏ ਤੇ ਉਹ ਵੀ ਆਪਾਂ ਭੇਜਾਂਗੇ। ਤੇ ਇਹਦੇ ਨਾਲ ਨਾਲ ਭੈਣ ਭਰਾ ਹੋਰ ਵੀ ਆਪਾਂ ਨੂੰ ਆਰਡਰ ਕਰਦੇ ਨੇ ਬਾਹਰੋਂ, ਇਹ ਵੇਸਣ ਵਾਲੇ ਪਕੌੜੇ ਹੋ ਗਏ, ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਜਾਣਾ ਹੈਗਾ ਜੀ Canada. ਇਹਦੇ ਵਿੱਚ ਵੀ ਪਕੌੜੇ ਤੇ ਅਚਾਰ ਦੋ ਤਿੰਨ ਕਿਸਮ ਦਾ, ਤੇ ਜਿਵੇਂ ਪੰਜੀਰੀ ਵੀ ਹੈਗੀ ਇਹਨਾਂ ਦੀ। ਤੇ ਜੋ ਵੀ ਚੀਜ਼ ਤੁਸੀਂ ਮੰਗਾਉਣੀ ਹੋਵੇ, ਖਾਸ ਕਰਕੇ ਆਪਾਂ ਬਾਹਰ ਵਾਲੇ ਭੈਣ ਭਰਾਵਾਂ ਨੂੰ ਕਹਿੰਦੇ ਆ ਕਿ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਕਿਸੇ ਵੀ ਕਿਸਮ ਦਾ ਅਚਾਰ ਮੰਗਾਉਣਾ ਹੋਵੇ ਤੁਸੀਂ, ਜਾਂਦਾ ਵੈਜ ਦੇ ਵਿੱਚ ਕੋਈ ਵੀ ਕਿਸਮ ਦਾ ਤੁਸੀਂ ਅਚਾਰ ਮੰਗਾਉਣਾ, ਸਾਨੂੰ ਤੁਸੀਂ ਫੋਨ ਕਰ ਸਕਦੇ ਹੋ ਵੀਡੀਓ ਵਿੱਚ ਦਿੱਤੇ ਨੰਬਰ ਦੇ ਉੱਤੇ। ਪਾਪੜ, ਵੜੀਆਂ, ਚਾਹੇ ਪੰਜੀਰੀ, ਚਾਹੇ ਮੁਰੱਬਾ, ਉਹ ਵੀ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਤੇ ਇੱਧਰ ਵਾਲੇ ਭੈਣ ਭਰਾ ਵੀ, ਜਿਵੇਂ ਕਈ ਮੈਨੂੰ ਇੱਧਰੋਂ ਵੀ ਭੈਣਾਂ ਦੇ ਫੋਨ ਆ ਜਾਂਦੇ, ਜਿਵੇਂ ਡਿਲੀਵਰੀ ਵਾਲੀ ਆਪਾਂ ਪੰਜੀਰੀ ਬਣਾਉਂਦੇ ਆ, ਉਹ ਗਰਮੀ ਹੋਵੇ ਸਰਦੀ ਚੱਲਣੀ ਚੱਲਣੀ ਹੁੰਦੀ ਹੈ ਜਦੋਂ ਡਿਲੀਵਰੀ ਹੋਈ ਹੋਵੇ। ਸੋ ਉਹਦੇ ਵਾਸਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਜਿਹੜੇ ਭੈਣ ਭਰਾ ਨੂੰ ਪੰਜੀਰੀ ਇੱਧਰ ਚਾਹੀਦੀ ਹੋਵੇ, ਚਾਹੇ ਬਾਹਰ ਚਾਹੀਦੀ ਹੋਵੇ, America 'ਚ, Canada 'ਚ, ਤੁਸੀਂ ਸਾਨੂੰ ਫੋਨ ਕਰਕੇ ਸਾਡੇ ਕੋਲ ਸਾਰੇ ਆਰਡਰ ਮੰਗਵਾ ਸਕਦੇ ਹੋ। ਕਿਉਂਕਿ ਕਈ ਭੈਣਾਂ ਦੇ ਮੈਨੂੰ ਫੋਨ ਆਉਂਦੇ, ਕਹਿ ਦਿੰਦੇ ਮੈਡਮ ਪੰਜੀਰੀ ਬਣਾਉਣੀ ਬੰਦ ਕਰਤੀ ਜੇ, ਤੇ ਉਹਨਾਂ ਵਾਸਤੇ ਆਪਾਂ ਇਕੱਲੇ ਇਕੱਲੇ ਨੂੰ ਜਵਾਬ ਦੇਣ ਨਾਲੋਂ ਚੰਗਾ ਸੀ ਮੈਂ ਕਿਹਾ ਵੀਡੀਓ ਬਣਾ ਕੇ ਆਪਾਂ ਦੱਸ ਦਿੰਦੇ ਵੀ ਪੰਜੀਰੀ ਬਣਾਉਣੀ ਆਪਾਂ ਬੰਦ ਨਹੀਂ ਕੀਤੀ ਹੈਗੀ। ਹਾਂ, ਉਹ ਜਿਹੜਾ ਸੀਜ਼ਨ ਇਧਰੋਂ ਖਤਮ ਹੋਇਆ ਵਾ ਤੇ ਥੋੜਾ ਜਿਹਾ ਕੰਮ ਘਟਿਆ ਵਾ। ਵੈਸੇ ਜਿਵੇਂ ਤੁਹਾਨੂੰ ਦੱਸਿਆ ਡਿਲੀਵਰੀ ਵਾਲੇ ਵੀ ਆਪਾਂ ਨੂੰ ਫੋਨ ਕਰਦੇ ਤੇ ਆਪਾਂ ਨੂੰ ਫੋਨ ਆਉਂਦੇ ਤੇ ਆਪਾਂ ਪੰਜੀਰੀ ਤਿਆਰ ਕਰਦੇ ਆ। ਖਾਸ ਕਰਕੇ ਆਪਾਂ ਇਹ ਵੀਡੀਓ ਉਹਨਾਂ ਵਾਸਤੇ ਬਣਾਈ ਆ ਵੀ ਤੁਹਾਨੂੰ ਇਹ ਪਤਾ ਚੱਲ ਜੇ ਕਿ ਅਸੀਂ ਪੰਜੀਰੀ, ਲੱਡੂ, ਚਾਹੇ ਵੇਸਣ ਦੇ ਪਕੌੜੇ, ਕੁਝ ਵੀ ਚੀਜ਼ ਜਿਹੜੀ ਬੰਦ ਨਹੀਂ ਕੀਤੀ, ਬਣਾਉਂਦੇ ਆ।
ਅਚਾਰ ਦੇ ਸੀਜ਼ਨ ਦੇ ਨਾਲ ਨਾਲ ਆਪਾਂ ਅਚਾਰ ਵੀ ਬਣਾਉਂਦੇ ਆ। ਤੁਸੀਂ ਕਿਸੇ ਵੀ ਕਿਸਮ ਦਾ ਤੁਹਾਨੂੰ ਸਮਾਨ ਚਾਹੀਦਾ। ਹਾਂ, ਜੇਕਰ ਬਾਹਰ ਵਾਲੇ ਭੈਣ ਭਰਾਵਾਂ ਨੂੰ ਇਹ ਵੀ ਆਪਾਂ ਕਿਹਾ ਹੋਇਆ ਵੀ ਮਾਰਕੀਟ ਦੇ ਵਿੱਚੋਂ ਜੇ ਸਾਡੇ ਕੋਲ ਕੋਈ ਤੁਸੀਂ ਸਮਾਨ ਮੰਗਾਉਣਾ, ਕਿਉਂਕਿ ਉਹਨਾਂ ਨੂੰ weight ਦੀ ਬਹੁਤ ਦਿੱਕਤ ਹੁੰਦੀ ਹੈ, weight ਪੂਰਾ ਹੋਵੇ ਤੇ ਉਹਨਾਂ ਨੂੰ ਰੇਟ ਥੋੜਾ ਘੱਟ ਲੱਗਦਾ। ਤੇ ਉਹਦੇ ਵਾਸਤੇ ਆਪਾਂ ਭੈਣ ਭਰਾਵਾਂ ਨੂੰ ਕਿਹਾ ਹੈ ਵੀ ਸਾਡੇ ਸਮਾਨ ਦੇ ਨਾਲ ਨਾਲ ਤੁਸੀਂ ਸਾਡੇ ਕੋਲ ਮਾਰਕੀਟ ਵਿੱਚੋਂ ਵੀ ਕੋਈ ਵੀ ਬ੍ਰਾਂਡ ਦੀ ਚੀਜ਼ ਜਿਹੜੀ ਜਾਂਦੀ ਹੋਵੇ ਬਾਹਰ, ਆਪਾਂ ਜ਼ਰੂਰ ਭੇਜਦੇ ਹਾਂ। ਜਿਵੇਂ ਬਾਹਰ ਵਾਲੇ ਭੈਣ ਭਰਾ ਜ਼ਿਆਦਾ ਆਪਣੇ ਕੋਲ ਹਲਦੀ ਵਗੈਰਾ ਮੰਗਦੇ ਆ, ਹਲਦੀ ਜਿਹੜੀ ਉਹ ਬ੍ਰਾਂਡ ਹੀ ਜਾਊਗੀ, ਜਿਹੜੀ ਘਰ ਦੀ ਪੀਸੀ ਆ ਉਹ ਹਲਦੀ ਨਹੀਂ ਜਾਊਗੀ। ਸੋ ਹਲਦੀ ਜਿਹੜੀ ਹੈ ਨਾ, ਉਹ ਤੁਸੀਂ ਬਾਏ ਹੈਂਡ ਹੀ ਖੜ ਸਕਦੇ ਹੋ, ਚਾਹੇ ਇਦਾਂ ਜਿਵੇਂ ਕੋਈ ਤੁਹਾਡਾ ਭੈਣ ਭਰਾ ਇੱਥੇ ਹੋਵੇ। ਇਹ ਇਹਨਾਂ ਨੇ ਦੇਖੋ, ਇਹ ਨਵੇਂ ਸ਼ਹਿਰ ਸਾਡੇ ਕੋਲ ਮੰਗਾਈ ਹੈ ਤੇ ਇਹ ਵੀ ਬਾਹਰ ਹੀ ਜਾਣੀ ਆ। ਹਰਪ੍ਰੀਤ ਕੌਰ ਗਿੱਲ ਜੀ ਹੈ ਮੈਡਮ, ਸਾਡੇ ਬਹੁਤ ਪੁਰਾਣੇ ਸਬਸਕ੍ਰਾਈਬਰ, ਉਹਨਾਂ ਨੇ ਸਾਡੇ ਕੋਲ ਇਹ ਘਰ ਦੀ ਹਲਦੀ ਮੰਗਾਈ ਹੈ। ਇਹ ਤੁਸੀਂ ਦੇਖ ਸਕਦੇ ਹੋ, 2 ਕੇਜੀ ਆਪਾਂ ਹਲਦੀ ਉਹਨਾਂ ਦੀ ਪੈਕ ਕੀਤੀ ਆ। ਤੁਸੀਂ ਵੀ ਸਾਡੇ ਕੋਲ ਹਲਦੀ ਚਾਹੇ ਅਣਗਿਣਤ ਮਸਾਲਿਆਂ ਤੋਂ ਤਿਆਰ ਕੀਤਾ ਹੈ ਗਰਮ ਮਸਾਲਾ ਵੀ ਸਾਡੇ ਕੋਲ ਮੰਗਾ ਸਕਦੇ ਹੋ। ਦੇਗੀ ਮਿਰਚ ਵੀ ਆਪਾਂ ਤਿਆਰ ਕੀਤੀ ਆ, ਉਹ ਵੀ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਕਿਸੇ ਵੀ ਕਿਸਮ ਦਾ ਇਹ ਮਸਾਲਾ ਹੋਵੇ, ਵੇਸਣ ਹੋਵੇ, ਆਟਾ ਹੋਵੇ ਮਿਕਸ ਅਨਾਜ ਦਾ, ਉਹ ਵੀ ਆਪਾਂ ਸਾਰਾ ਕੁਝ ਭੇਜ ਦਿੰਨੇ ਆ। ਜੋ ਵੀ ਤੁਹਾਨੂੰ ਚਾਹੀਦਾ ਹੋਵੇ ਤੇ ਤੁਸੀਂ ਖਾਸ ਕਰਕੇ ਸਾਨੂੰ ਫੋਨ ਕਰ ਸਕਦੇ ਹੋ, ਕਿਉਂਕਿ ਬਾਹਰ ਵਾਲੇ ਭੈਣ ਭਰਾ ਜਿਹੜੇ ਬਹੁਤ ਤਰਸਦੇ ਇਸ ਚੀਜ਼ ਨੂੰ ਵੀ ਆਟਾ, ਮਸਾਲਾ, ਹਲਦੀ ਸਾਨੂੰ ਚਾਹੀਦੀ ਹੈ। ਜਦੋਂ ਸਾਡੇ ਕੋਲ ਇੱਧਰ ਆਉਂਦੇ ਆ, ਚਾਹੇ ਉਦੋਂ ਸਾਡੇ ਘਰੇ ਆ ਕੇ ਤੁਸੀਂ ਵੀਡੀਓ ਦੇਖੀ ਆ, ਉਹ ਲੈ ਕੇ ਜਾਂਦੇ ਆ, ਚਾਹੇ ਇੱਧਰ ਬੈਠੇ ਜਿਹੜੇ ਉਹਨਾਂ ਦੇ ਭੈਣ ਭਰਾ ਉਹਨਾਂ ਤੋਂ ਮੰਗਾ ਲੈਂਦੇ ਨੇ। ਕਿ ਜਿਹੜਾ ਬਾਹਰ ਭੈਣ ਭਰਾ ਮੰਗਾਉਂਦੇ ਨੇ ਵੀ ਇਹ ਗਰਮ ਮਸਾਲਾ, ਹਲਦੀ, ਚਾਹੇ ਆਟਾ, ਚਾਹੇ ਵੇਸਣ, ਇਹ ਘਰ ਦਾ ਪੀਸੇ ਸਾਨੂੰ ਉੱਥੇ ਪਹੁੰਚ ਜੇ, ਉਹ ਨਹੀਂ ਜਾਂਦਾ। ਇਦਾਂ ਪੰਜੀਰੀ ਦੇ ਰੂਪ ਦੇ ਵਿੱਚ ਚੱਲ ਜਾਂਦਾ ਹੈਗਾ, ਅਚਾਰ ਦੇ ਰੂਪ 'ਚ ਵੀ ਕੋਈ ਨਾ ਕੋਈ ਚੀਜ਼ ਚੱਲ ਜਾਂਦੀ ਆ। ਜਿਹੜਾ ਆਟਾ, ਵੇਸਣ, ਮਸਾਲਾ, ਹਲਦੀ ਹੈ ਨਾ, ਉਹ ਜਿਹੜਾ ਅਸੀਂ ਨਹੀਂ ਭੇਜ ਸਕਦੇ ਬਾਹਰ, ਉਹ ਤੁਸੀਂ ਇੱਧਰ ਆਪਣੇ ਭੈਣ ਭਰਾਵਾਂ ਦੇ ਰਾਹੀਂ ਮੰਗਾ ਸਕਦੇ ਹੋ ਸਾਡੇ ਕੋਲ। ਫਿਰ ਉਹ ਬਾਏ ਹੈਂਡ ਬਾਹਰ ਲੈ ਜਾਂਦੇ ਆ। ਸੋ ਇਸ ਤਰ੍ਹਾਂ ਉਹਨਾਂ ਦੇ ਕੋਲੇ ਸਮਾਨ ਪਹੁੰਚ ਜਾਂਦਾ। ਬਾਕੀ ਜਿਨ੍ਹਾਂ ਨੇ ਇੱਧਰ ਸਾਡੇ ਕੋਲ ਮੰਗਾਉਣਾ ਹੋਵੇ ਗਰਮ ਮਸਾਲਾ, ਦੇਗੀ ਮਿਰਚ, ਹਲਦੀ, ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਇੱਧਰ ਕੋਈ ਵੀ ਪ੍ਰੋਬਲਮ ਇਹੋ ਜਿਹੀ ਨਹੀਂ, ਜਿੰਨਾ ਮਰਜ਼ੀ ਤੁਸੀਂ ਸਾਡੇ ਕੋਲ ਆਟਾ ਮੰਗਾਓ, ਜਿੰਨਾ ਮਰਜ਼ੀ ਘਰ ਦਾ ਪੀਸਿਆ ਹੋਇਆ ਵੇਸਣ ਮੰਗਾਓ, ਪੰਜੀਰੀ ਮੰਗਾਓ, ਅਚਾਰ ਮੰਗਾਓ, ਪਾਪੜ, ਵੜੀਆਂ, ਹਰ ਕਿਸਮ ਦਾ ਸਮਾਨ ਆਪਾਂ ਜਿਹੜਾ ਤਿਆਰ ਕਰਦੇ ਹਾਂ। ਸੋ ਇਹ ਨਿੱਕੀ ਜਿਹੀ ਜਾਣਕਾਰੀ ਵਾਲੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ ਬਾਹਰ ਵਾਲੇ ਭੈਣ ਭਰਾਵਾਂ ਨੂੰ, ਜਿਹਨਾਂ ਦੇ ਕੋਈ ਵੀ ਭੈਣ ਭਰਾ ਬਾਹਰ ਰਹਿੰਦਾ ਤੇ ਉਹਨਾਂ ਨੂੰ ਤੁਸੀਂ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੇ, ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਸਕੇ ਤੇ ਉਹ ਵੀ ਘਰ ਦਾ ਇਹ ਸਵਾਦ ਜਿਹੜਾ ਚੰਗੀ ਤਰ੍ਹਾਂ ਚੱਖ ਸਕਣ, ਸਾਡੇ ਕੋਲ ਆਰਡਰ ਦੇਣ। ਸੋ ਆਰਡਰ ਦੇਣ ਵਾਸਤੇ ਵੀਡੀਓ ਵਿੱਚ ਆਪਾਂ ਸਾਰਾ ਨੰਬਰ ਦਿੱਤਾ, ਤੁਸੀਂ ਉੱਥੇ ਸਾਨੂੰ ਆਰਡਰ ਦੇ ਸਕਦੇ ਹੋ। ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।